ਦੇ ਮੂਹਰੇ ਤਾਂ ਹੁੰਦਾ ਮੇਰਾ ਲਾਲ, ਮੇਰਾ ਰਾਜਾ ਪੁੱਤ। ਵੇ ਅਸੀਂ ਕਿੱਥੋਂ ਲਿਆਵਾਂਗੇ? ਸਾਡੇ ਮੁੰਡੇ ਨੂੰ ਇਨਸਾਫ਼ ਮਿਲਣਾ ਚਾਹੀਦਾ, ਉਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ, ਨਹੀਂ ਉਹਨਾਂ ਬਰਾਬਰ ਪੁੱਤ ਮਰਨਾ ਚਾਹੀਦਾ ਉਹਨਾਂ ਦਾ। ਕਿਵੇਂ ਸਾਡਾ ਪੁੱਤ ਮਾਰਿਆ ਉਹਨਾਂ ਨੇ।
ਤੂੰ 12:30 ਵਜੇ ਪਤਾ ਲੱਗਿਆ, ਮੈਂ ਭਾਲਦਾ ਫਿਰਦਾ ਰਿਹਾ, ਮਾਂ ਇੱਥੋਂ ਵੀ ਦਿਆ ਜੇ, ਇੱਥੋਂ ਵੀ ਦਿਆ ਜੇ। ਐ ਮੈਨੂੰ ਤਾਂ ਲਾਸ਼ ਹੀ ਹੱਥ ਲੱਗੀ ਆ ਮੁੜ ਕੇ ਟਾਹਲੀ ਤੇ ਲਮਕਦੀ ਥੋੜੀ ਐ ਟੰਗ ਕੇ ਮਾਰ ਕੇ ਟਾਹਲੀ ਤੇ।
ਮਾਨਸਾ ਜ਼ਿਲ੍ਹੇ ਦੇ ਪਿੰਡ ਰੋੜਕੀ ਤੋਂ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ 45 ਸਾਲਾ ਵਿਅਕਤੀ ਨੇ 13 ਸਾਲ ਦੇ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਤੇ ਪ੍ਰਸ਼ਾਸਨ ਇਹਦੇ ਵਿੱਚ ਕੀ ਕਰ ਰਿਹਾ ਹੈ।
ਇਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ।
ਮਾਨਸਾ ਜ਼ਿਲ੍ਹੇ ਦੇ ਪਿੰਡ ਰੋੜਕੀ ਦੇ ਵਿੱਚ ਖੜੇ ਆ, ਜਿੱਥੇ 13 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਕੀ ਸੀ ਮਾਮਲਾ, ਕੀ ਸੀ ਕਤਲ ਦਾ?
ਮਸਲਾ ਜੀ ਮਾੜਾ ਮੋਟਾ ਹੀ ਸੀਗਾ, ਹੁਣ ਤਾਂ ਜੀ ਦੇਖੀਏ ਤਾਂ ਕੁਝ ਵੀ ਨਹੀਂ ਸੀ, ਕਬੂਤਰਾਂ ਦਾ ਕੰਮ ਸੀਗਾ ਜੀ ਥੋੜਾ ਜਿਹਾ। ਉਹਨਾਂ ਨੇ ਇਹ ਜਵਾਕ ਸੀਗੇ ਜੀ, ਇਹਨਾਂ ਨੇ ਕੋਈ ਕਬੂਤਰ ਫੜ ਲਿਆ ਜੀ ਉਹਨਾਂ ਦਾ, ਤੇ ਉਹ ਇਹਨਾਂ ਦੇ ਮਗਰ ਸਾਰਾ ਦਿਨ ਭਾਲਦੇ ਫਿਰੇ ਜੀ, ਇਹ ਇੱਧਰ ਉੱਧਰ ਡਰਦੇ ਭੱਜੇ ਫਿਰੇ ਜੀ ਸਾਰਾ ਦਿਨ। ਉਹ ਰਾਹ 'ਚ ਵੀ ਕਿਸੇ ਨੂੰ ਦੋ ਤਿੰਨ ਵਾਰੀ ਮਿਲਿਆ, ਉਹਨਾਂ ਨੇ ਪੁੱਛਿਆ ਵੀ ਉਹ ਲਾਖੇ ਦਾ ਮੁੰਡਾ ਕਿੱਥੇ ਹੈ ਜੀ, ਅਸੀਂ ਉਹਨਾਂ ਨੂੰ ਮਾਰਨਾ। ਤੇ ਇਹ ਬਹੁਤ ਭਾਲ ਕੀਤੀ, ਇਹ ਸ਼ਾਮ ਤੱਕ ਇਹ ਭਾਲ ਕਰਦੇ ਰਹੇ ਜੀ। ਇਹਨਾਂ ਨੇ ਸ਼ਾਮ ਨੂੰ ਜਾ ਕੇ ਫਿਰ ਇਹਨਾਂ ਨੂੰ ਲੱਭ ਗਿਆ, ਬਰਿਆ ਕੇ ਲੈ ਗਏ ਜੀ ਇਹ। ਇਹਨਾਂ ਨੇ ਉੱਥੇ ਆ ਕੇ ਕੁੱਟਿਆ ਜੀ, ਕੋਠੇ ਤੋਂ ਥੱਲੇ ਡੇਗਤਾ ਜੀ। ਕੋਠੇ ਤੋਂ ਥੱਲੇ ਡਿੱਗਦੇ ਤੋਂ ਹੀ ਇਹਦੀ ਮੌਤ ਹੋ ਗਈ ਜੀ। ਫਿਰ ਇਹਨਾਂ ਨੇ ਡਰਦਿਆਂ ਨੇ ਮਾਮਲਾ ਚ ਪਾਉਣ ਦੇ ਮਾਰਿਆਂ ਨੇ ਇਹਨਾਂ ਨੂੰ ਫਾਹੇ ਦੀ ਤਰ੍ਹਾਂ ਟੰਗਤਾ ਜੀ।
ਕਿੰਨੇ ਕੁ ਸਾਲ ਦਾ ਸੀ ਬੱਚਾ?
ਇਹ 13 ਸਾਲਾਂ ਦਾ ਬੱਚਾ ਸੀਗਾ ਜੀ ਕੋਲੀ। ਤੇ ਇਹ ਘਰੇ ਆ ਕੇ ਵੀ ਇਹਨਾਂ ਦੇ ਧਮਕੀ ਦੇ ਕੇ ਗਏ ਜੀ, ਉਹ ਦੋਵੇਂ ਜਣੇ ਕਿਹਨੇ ਮਾਰਿਆ ਜੀ, ਵੀ ਕਹਿੰਦੇ ਤੁਹਾਡੇ ਮੁੰਡੇ ਨੂੰ ਅਸੀਂ ਮਾਰਨਾ, ਵੀ ਸਾਡੇ ਕਬੂਤਰ ਫੜ ਲਏ ਜੀ ਜਾਂ ਚੋਰੀ ਕਰ ਲਈ ਹੈ।
ਕਿੰਨਵੀਂ ਚ ਪੜਦਾ ਸੀ ਮੁੰਡਾ?
ਉਹ ਸੱਤਵੀਂ ਚ ਪੜਦਾ ਸੀਗਾ ਜੀ। ਹੈਂ, ਤੇ ਐਦੂ ਦੁੱਖ ਦੀ ਗੱਲ ਕੋਈ ਨਹੀਂ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਰਾ ਪਿੰਡ ਇਹਨਾਂ ਦੇ ਨਾਲ ਹੈ ਜੀ। ਉਹ ਪੈਸੇ ਵਾਲੇ ਬੰਦੇ ਆ ਜੀ, ਇਹ ਗਰੀਬ ਬੰਦੇ ਆ ਜੀ, ਬਸ ਫਰਕ ਇੰਨਾ ਜੀ। ਇਹਨਾਂ ਦਾ ਵਿਚਾਰਿਆਂ ਦਾ ਕੁਝ ਨਹੀਂ ਰਿਹਾ ਜੀ। ਹੁਣ ਦੇਖ ਲਓ ਤੁਹਾਡੇ ਸਾਹਮਣੇ ਚੀਕ ਚੀਕ ਕੇ ਇੱਕ ਕੰਮ ਹੀ ਹੈ ਜੀ, ਬਸ ਮਰਨ ਵਾਲੇ ਇਹ ਹੋ ਰਿਹਾ ਬਰਾਬਰ ਹੀ।
ਇਹਦੇ ਨਾਲ ਹੀ ਇੱਥੇ ਹੋਰ ਪਿੰਡ ਵਾਸੀ ਵੀ ਆ। ਮਾਤਾ, ਕੀ ਮਸਲਾ ਹੋ ਗਿਆ ਇਹ?
ਉਹ ਜੀ ਸਰ, ਸਾਨੂੰ ਤਾਂ ਹੁਣ ਅਸੀਂ ਹਸਪਤਾਲ 'ਚ ਪੁੱਛ ਕੇ ਆਏ ਆ ਬੱਚੇ ਤੋਂ, ਮੁੰਡੇ ਤੋਂ। ਉਹ ਕਹਿੰਦੇ ਵੀ ਜੀ ਉਹਨਾਂ ਦਾ ਕਿਤੇ ਕਬੂਤਰ ਲੈ ਆਇਆ ਤੇ ਉਹ ਕਹਿੰਦੇ ਵੀ ਕਬੂਤਰ ਉਹ ਭਾਲਣ ਲੱਗ ਗਏ, ਉਹ ਕਹਿੰਦੇ ਅਸੀਂ ਇਹਨੂੰ ਮਾਰਾਂਗੇ, ਕਹਿ ਕੇ ਵੀ ਗਏ ਆ। ਅਸੀਂ ਤਾਂ ਜੀ ਸਰ ਆਹੀ ਗੱਲ ਸੁਣੀ ਆ, ਹੋਰ ਅਸੀਂ ਕੋਈ ਗੱਲ ਨਹੀਂ ਸੁਣੀ। ਕਹਿੰਦੇ ਅਸੀਂ ਜ਼ਰੂਰ ਮਾਰਾਂਗੇ ਇਹਨੂੰ, ਛੱਡਦੇ ਨਹੀਂ। ਇਹਨਾਂ ਨੇ ਆਖਿਆ ਕਿਤੇ ਸਾਨੂੰ ਮਜ਼ਾਕ ਕਰਦੇ ਆ। ਉਹ ਲੜਕੇ ਨੂੰ ਇਸ ਤਰ੍ਹਾਂ ਕਿਹਾ ਤੇ ਸਰ ਵਿਚਾਰਾ ਛੋਟਾ ਬੱਚਾ ਸੀਗਾ, ਸੱਚ ਵਿੱਚ ਮਾਰਨਾ ਨਹੀਂ ਸੀ ਉਹਨਾਂ ਨੇ ਜੀ ਸਰ।
ਜੀ, ਘਰ ਦਾ ਜਿਹੜਾ ਚਿਰਾਗ ਸੀ ਰਾਜਾ ਸਿੰਘ, ਉਹਦਾ ਕਤਲ ਕਰ ਦਿੱਤਾ ਗਿਆ। ਇੱਕ ਵਾਰ ਮਾਤਾ ਬੈਠੇ, ਉਹਨਾਂ ਨਾਲ ਗੱਲ।
6 ਵਜੇ ਆਇਆ ਸਾਡੇ ਘਰੇ, ਕਹਿੰਦਾ ਕਬੂਤਰ ਚੱਕ ਲੈ। ਮੈਂ ਕਿਹਾ ਕੋਈ ਨਹੀਂ ਚਾਚਾ, ਦੇ ਦਾਂਗੇ ਤੁਹਾਡੇ ਕਬੂਤਰ ਆ। ਕਹਿੰਦਾ ਉਹਨੇ ਪਤਾ ਨਹੀਂ ਉਡਾਏ ਨੇ ਉਹਨੇ ਮੁੰਡੇ ਨੇ, ਪਤਾ ਨਹੀਂ ਵੀ ਊਂ ਹੀ ਉੱਡ ਗਏ। ਕਹਿੰਦਾ ਉਹ ਇੱਧਰ ਭੱਜ ਗਿਆ ਇੱਧਰ ਨੂੰ, ਕਹਿੰਦਾ ਉੱਤੋਂ ਦੀ, ਕਹਿੰਦਾ ਗਰਾਊਂਡ 'ਚ ਗਏ ਨੇ, ਇੱਕ ਉਹ ਤੇ ਤੇਜਾ, ਇੱਕ ਉਹ ਮੁੰਡਾ, ਉਹਨੂੰ ਮੈਂ ਜਾਣਦੀ ਨਹੀਂ ਹੈਗੀ ਹੈ। ਉਹਨਾਂ ਨੇ ਫੇਰ ਪਤਾ ਨਹੀਂ ਕਹਿੰਦੇ ਇੱਕ ਮੁੰਡੇ ਤੋਂ ਪੁੱਛਿਆ ਸੀ ਨਿੱਕੇ ਜਿਹੇ ਤੋਂ, ਕਹਿੰਦਾ ਇਹਨੂੰ ਕਹਿੰਦਾ ਸਕੂਟਰੀ ਮਗਰ ਘੁਮਾਈ ਰੱਖੀ ਇਹਨਾਂ ਦੇ ਮਗਰ, ਫਿਰ ਪਤਾ ਨਹੀਂ ਕਿਵੇਂ ਇੱਧਰ ਉੱਧਰ ਕਰਕੇ ਮਾਰ ਕੇ ਗਏ ਨੇ ਉਹਨੂੰ। ਇਹ ਧਮਕੀ ਦੇ ਕੇ ਗਏ ਨੇ। ਹਾਏ।
ਕਿੰਨਵੀਂ ਚ ਪੜਦਾ ਸੀ ਮੁੰਡਾ, ਕਿੰਨੇ ਕੁ ਸਾਲਾਂ ਦਾ ਸੀ?
ਮੇਰਾ ਮੁੰਡਾ ਮੇਰਾ 13 ਸਾਲਾਂ ਦਾ ਸੀ। ਹਾਏ, ਸੱਤਵੀਂ ਚ ਪੜਦਾ ਸੀ ਮੇਰਾ ਮੁੰਡਾ। ਹਾਏ ਹਾਏ।
ਘਰੇ ਆ ਕੇ ਵੀ ਕਹਿ ਕੇ ਗਏ ਉਹ?
ਹਾਂ, ਆਏ ਨੇ ਘਰੇ, ਘਰੇ ਧਮਕੀ ਹਾਏ ਕਹਿੰਦਾ ਉੱਥੇ ਦੇਖਾਂਗੇ, ਕਹਿੰਦਾ ਗਰਾਊਂਡ 'ਚ ਉਹਨੂੰ।
ਕੀ ਕਹਿ ਕੇ ਵੀ ਮਾਰਾਂਗੇ?
ਹਾਏ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕੁਛ ਨਹੀਂ, ਸਾਡੇ ਮੁੰਡੇ ਨੂੰ ਇਨਸਾਫ਼ ਮਿਲਣਾ ਚਾਹੀਦਾ, ਉਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ, ਨਹੀਂ ਉਹਨਾਂ ਬਰਾਬਰ ਪੁੱਤ ਮਰਨਾ ਚਾਹੀਦਾ ਉਹਨਾਂ ਦਾ। ਕਿਵੇਂ ਸਾਡਾ ਪੁੱਤ ਮਾਰਿਆ ਉਹਨਾਂ ਨੇ। ਹਾਏ, ਮੈਨੂੰ ਤਾਂ ਐਵੇਂ ਨਹੀਂ ਲੋਟ ਨਹੀਂ ਆਂਦਾ ਮੇਰਾ ਪੁੱਤ। ਮੇਰੇ ਕਿਹੜਾ ਬਾਲੇ ਸੀ ਬਈ, ਮੇਰੇ ਤਾਂ ਦੋ ਹੀ ਸੀ ਪੁੱਤ। ਹਾਏ, ਕਿਤੇ ਅਸੀਂ ਤਾਂ ਕੁਛ ਨਾ ਕਹੇ, ਮੈਂ ਅੱਜ ਚਾਚਾ ਚਾਚਾ ਕਰਦੀ ਰਹੀ ਆ ਮੂਹਰੋਂ।
ਬਈ ਕੀ ਜਦੋਂ ਪਹਿਲਾਂ ਤੁਹਾਡੇ ਕੋਲ ਆਏ ਸੀ ਉਹ, ਆ ਕੇ ਤੁਹਾਨੂੰ ਵੀ ਕੁਝ ਕਿਹਾ ਸੀ?
ਧਮਕੀ ਦੇ ਕੇ ਗਏ ਆ ਜੀ ਆ ਕੇ ਘਰੇ, ਕਹਿੰਦੇ ਸਾਨੂੰ ਕਿੱਥੇ ਵੀ ਟੱਕਰ ਗਿਆ ਅਸੀਂ ਮਾਰਾਂਗੇ, ਹੈਂ, ਸਾਨੂੰ ਕਿੱਥੇ ਵੀ ਟੱਕਰਿਆ ਅਸੀਂ ਮਾਰਾਂਗੇ।
ਅਸੀਂ ਮਾਰਾਂਗੇ।
ਧਮਕੀ ਦੇ ਗਏ ਆ ਘਰੇ ਆ ਕੇ ਜੀ ਦੋ ਤਿੰਨ ਵਾਰੀ। ਹੈਂ।
ਨਹੀਂ, ਜਦੋਂ ਧਮਕੀ ਦਿੱਤੀ ਤੁਸੀਂ ਕੋਈ ਪੁਲਿਸ ਥਾਣੇ ਜਾਂ ਕੋਈ ਰਿਪੋਰਟ ਨਹੀਂ ਕਰਾਈ?
ਕੁਛ ਨਹੀਂ, ਅਸੀਂ ਤਾਂ ਹੀ ਕਰ ਲਿਆ ਪੁੱਤ।
ਨਾ ਨਾ, ਕੁਛ ਨਹੀਂ ਕਰਾਇਆ ਜੀ। ਮੈਂ ਤਾਂ ਉਹੀ ਆਖਿਆ, ਮੈਂ ਕਿਤੇ ਚੌੜ ਕਰਦੇ ਆ ਜੀ, ਹੈਂ, ਮੈਂ ਜਵਾਕ ਦੇ ਨਾਲ ਚੱਕ ਚੌੜ ਕਰੀ ਜਾਂਦਾ ਚੱਲ, ਹੈਂ, ਵੀ ਐਂ ਤਾਂ ਨਹੀਂ ਕਰਨਗੇ, ਐਡਾ ਜ਼ੁਲਮ ਤਾਂ ਨਹੀਂ ਕਮਾਉਣਗੇ ਸਾਡੇ ਤੇ।
ਅਸੀਂ ਇਹ ਸੋਚਿਆ ਵੀ ਕੌਣ ਜਵਾਕ ਨੂੰ ਕੌਣ ਕਹਿੰਦਾ ਹੈ, ਵੀ ਜਵਾਕ ਨੂੰ ਕੌਣ ਕਹਿੰਦਾ ਹੈ ਜਾਂ ਮਾੜਾ ਕੌਣ ਹੈ।
ਮੈਨੂੰ ਤਾਂ ਐਂ ਸੀਗੇ ਵੀ ਐਡਾ ਜ਼ੁਲਮ ਤਾਂ ਨਹੀਂ ਕਮਾਉਣਗੇ। ਧਮਕੀ ਦੇ ਗਿਆ ਘਰੇ ਆ ਕੇ, ਹੈਂ। ਤੇ ਇੱਕ ਤੇਜਾ ਗਾ, ਇੱਕ ਤੇਰਾ ਕੋਚੀ ਆ, ਇੱਕ ਕੋਚੀ ਦਾ ਮੁੰਡਾ ਕਾਲਾ, ਹੈਂ, ਤਿੰਨਾਂ ਨੇ ਰਲ ਕੇ ਮਾਰਿਆ ਗਾ, ਹੈਂ। ਮੈਨੂੰ ਰਾਤ ਨੂੰ
ਕਦੋਂ ਕਦੋਂ ਪਤਾ ਲੱਗਾ ਤੁਹਾਨੂੰ?
12:30 ਵਜੇ ਪਤਾ ਲੱਗਿਆ। ਮੈਂ ਭਾਲਦਾ ਫਿਰਦਾ ਰਿਹਾ, ਮੈਂ ਇੱਥੋਂ ਵੀ ਦਿਆਏ, ਇੱਥੋਂ ਵੀ ਦਿਆਏ, ਹੈਂ।
ਸਾਨੂੰ ਇੱਧਰ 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 ਜਾਨ ਨਹੀਂ ਲੱਗੇ।
ਮੈਨੂੰ ਤਾਂ ਲਾਸ਼ ਹੀ ਰਾਤ ਲੱਗੀ ਆ ਮੁੜ ਕੇ ਟਾਹਲੀ ਤੇ ਲਮਕਦੀ ਥੋੜ੍ਹੀ ਜਿਹੀ, ਹੈਂ, ਟੰਗ ਕੇ ਮਾਰ ਕੇ ਟਾਹਲੀ ਤੇ, ਆਹ ਨਾਲ ਵੀ ਘੁੱਟਿਆ ਉਹਦੇ, ਹੈਂ, ਸੱਟਾਂ ਵੀ ਮਾਰੀਆਂ ਹੋਰ ਹੱਥਾਂ ਪੈਰਾਂ ਤੇ, ਹੈਂ।
ਕੱਲੇ ਦੇ ਤਾਂ ਹੱਥ ਨਹੀਂ ਆਂਦਾ ਮੇਰਾ ਮੁੰਡਾ।
ਇਕੱਲੇ ਦਾ ਹੱਥ ਨਹੀਂ ਆਉਂਦਾ, ਤਿੰਨ ਬੰਦਿਆਂ ਨਾਲ ਕੇ ਮਾਰਤਾ।
ਏ ਮਾਰਿਆ
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਹੈਂ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਹੈਂ।
ਏ, ਮੇਰੇ ਪੁੱਤ ਦੇ ਬਰਾਬਰ ਪਾਣ ਆਪਦਾ ਪੁੱਤ।
ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ, ਹੈਂ, ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ।
ਏ ਏ ਕਿਵੇਂ ਮਾਰਿਆ।
ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਸੀ ਪੂਰਾ ਮਾਮਲਾ?
ਤੇ ਸਾਨੂੰ ਅੱਜ ਸੁਬਾਹ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ 13 ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਏ ਗਏ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਹਦੇ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਹਿਲਾਂ ਇਹ 'ਤੇ ਕੀ ਮੁਕੱਦਮੇ ਦਰਜ ਨੇ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਰਾਜਾ ਸਿੰਘ ਦੇ ਪਰਿਵਾਰ ਵਾਲੇ ਚੀਕ ਚੀਕ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਪ੍ਰਸ਼ਾਸਨ ਤੋਂ। ਤੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।